ਤੇ ਸੇਠ ਹੋ ਆ ਤੇ ਤੈਨੂੰ ਮੈਂ ਕੀ ਕਰਨਾ ਏ ਫੋਨ
ਸੇਠ ਮੈਂ ਵੀਰ ਮੇਰੇ ਨਾਲ ਆਇਆ ਕਿ ਕਿਹਦੇ ਨਾਲ ਆਇਆ? ਤੈਨੂੰ ਕੰਮ ਤੇ ਕਿਹਨੇ ਰੱਖਿਆ?
ਤੇ ਤੈਨੂੰ ਮੈਂ ਕੱਲ ਤੋਂ ਭਾਊ ਕੰਮ ਤੇ ਨਹੀਂ ਆਉਣਾਗਾ, ਗੱਲ ਥੋੜੀ।
ਲੋਕਾਂ ਨੇ ਫੇਰ ਚਲਾ ਲੈਣੀਆਂ ਨੇ, ਅਸੀਂ ਹੁਣ ਤਰਪਾਲਾਂ ਪਾਉਂਦੇ ਫਿਰਦੇ।
ਆ ਕੇ ਕੱਢ ਗਏ।
ਗੋਭੀ ਸਬਜ਼ੀ ਦੀ ਖੇਤੀ ਬਹੁਤ ਵਧੀਆ ਚੱਲ ਰਹੀ ਹੈ। ਸਾਰੇ ਪੰਜਾਬ 'ਚ ਆਪਣੀ ਸਬਜ਼ੀ ਜਾਂਦੀ।
ਉਹ ਤੇ ਪਾਤੀ ਜੋ।
ਜੇ ਬਾਤ ਘੱਟ ਹੋ ਗਈ।
ਯਾਰ ਇਹ ਸੇਠ ਮਾੜਾ ਨਹੀਂ ਹੈਗਾ, ਇਹ ਗੱਲਾਂ ਕਰਦਾ ਤੂੰ ਮੈਨੂੰ ਗੱਲਾਂ।
ਪਰ ਤੂੰ ਸੁਹਾਗੇ ਤੋਂ
ਅਸੀਂ ਅਸੀਂ ਇੱਕ ਮਿੰਟ।
ਹੈਂ।
ਮੋੜਤਾ ਸੀ।
ਚਲੋ ਨਹੀਂ ਦੀ ਆਪਣੀ ਹੋ ਗਈ, ਚੱਲ ਹੁਣ ਤੂੰ ਅਸੀਂ ਕਰਕੇ ਕਾਹਦੀਆਂ ਗੱਲਾਂ ਤੇਰੀਆਂ ਲੈ।
ਲੱਸੀ ਨਾਲ ਹੱਥ ਧੋਣ ਆ। ਚੱਲ ਬਸ।
ਸੁੱਚਾ ਹੋ ਜਾਏਗਾ ਮੈਂ ਕਿਹਾ, ਸਾਫ ਇਹਨਾਂ ਕਰ ਲਾ ਸਾਫ।
ਬਸ। ਆਹ ਤਾਂ ਵਧੀਆ ਸਿਸਟਮ ਹੈ।
ਇਹ ਬਾਈ ਜੀ ਅਸੀਂ ਕਣਕ ਨਹੀਂ ਬੀਜਣ ਲੱਗੇ, ਅਸੀਂ ਬੀਜਣ ਲੱਗੇ ਗੋਭੀ।
ਗੋਭੀ ਲਾਉਣ ਲੱਗੇ ਆ।
ਤੇ ਆਹ ਬੰਦੇ ਦੀ ਨਹੀਂ ਆਪਾਂ ਜਾਨ ਛੱਡਣੀ, ਇਹ ਕਦੇ ਮਸ਼ੀਨ ਤੇ, ਕਦੇ ਟਰੈਕਟਰ ਤੇ, ਕਦੇ ਕਿੱਦਾਂ ਕਦੇ ਕਿੱਦਾਂ।
ਟਰੈਕਟਰ ਤੇ ਆ ਗਿਆ ਹੁਣ।
ਇਹ ਮਾਰੂ ਹੱਲਾ ਪੂਰਾ। ਇਹ ਬੰਦਾ ਬਾਈ ਜੀ ਪੂਰਾ ਕਾਮਯਾਬ ਕਰਕੇ ਫੇਰ ਜਾਊਗਾ ਕਿਸੇ ਬੰਨੇ, ਉਦਾਂ ਨਹੀਂ ਇਹ ਜਾਂਦਾ। ਮੈਨੂੰ ਇਹਦਾ ਹੁਣ ਪਤਾ ਲੱਗ ਗਿਆ ਅੰਦਰਲੀ ਗੱਲ ਦਾ ਇਹਦੀ।
ਹੂੰ।
ਤਾਂ ਲੱਸੀ ਵੀ ਗਏ ਅਸੀਂ ਢਿੱਡ ਭਰ ਲੈਣਾ ਆ ਵੀ ਇਹਦੀ ਸੇਵਾ ਪੂਰੀ ਕਰੀਦੀ ਆ।
ਰੋਟੀਆਂ ਵੀ ਲਿਆਂਦੀਆਂ ਨਾਲ ਲੂਣ।
ਐ ਆਵੇ ਲੂਣ ਲਾਣ, ਇਹ ਆਂਦਾ ਵੀ ਮੇਰਾ ਅੱਡ ਹੀ ਸਿਸਟਮ ਹੋਵੇ ਸਹੀ।
ਲੂਣ ਤੇ ਆ ਸਾਰਾ ਲਾਣ ਕੀ।
ਲੋਕਾਂ ਨੇ ਫੇਰ ਚਲਾ ਲੈਣੀਆਂ ਨੇ, ਅਸੀਂ ਹੁਣ ਤਰਪਾਲਾਂ ਪਾਉਂਦੇ ਫਿਰਦੇ।
ਆ ਕੇ ਕੱਢ ਗਏ।
ਗੁੱਠ ਦਾ ਕੱਢ ਦਿੰਦੇ। ਚੱਲ ਖਿੱਚੋ। ਆ ਸੀਸਾ ਅੜ ਗਿਆ ਇਧਰ ਆ।
ਆ ਜੇ ਪਾਇਆ ਤਾਂ ਮੈਂ ਡੁੰਡੀ ਜੀ ਤੋੜਤੀ ਇਹਦੀ।
ਸੀਸਾ ਅੰਦਰ ਹੀ ਕਰਦੇ ਤੂੰ, ਚੱਜ ਨਾ ਕਰਦੇ ਅੰਦਰ।
ਕਰਨ ਲੱਗਾ ਹਵਾ ਸ਼ੀਸ਼ਾ ਅੰਦਰ ਕਰਦੇ ਫਿਰ। ਮੈਨੂੰ ਕਹਿੰਦਾ ਟੁੱਟ ਗਈ ਡੁੰਡੀ ਜੀ।
ਖਿੱਚੋ ਫਿਰ ਬਚ ਕੇ। ਦੇਖਦਾ ਫਿਰਦਾ। ਬਸ ਕਰ, ਬਸ ਕਰ, ਰਹਿਣ ਦੇ ਇੱਥੇ ਹੀ।
ਉਧਰੋਂ ਨਾ ਜਾਲੀ ਚੱਕਿਓ, ਇੱਧਰ ਦਾ ਕੋਈ ਨਹੀਂ, ਇੱਧਰ ਰਹਿ ਗਈ ਤੇ ਬੰਦ ਕਰੀਏ।
ਬਸ ਬਸ ਬਹੁਤ ਆ। ਬੱਗੇ ਨੇ ਕਟਰ ਕਟਰ ਢੱਕ ਲਿਆ ਹੀ ਆਪਦਾ ਨਾਲ ਹੀ ਤਰਪਾਲ ਦੇ।
ਆ ਕਟਰ ਤੇ ਪਾ ਦੇ ਅੰਗਰੇਜ਼ ਇੱਧਰ ਆਪਣੇ ਤੇ। ਓ ਆ ਕਟਰ ਤੇ ਪਾਇਆ।
ਅੰਗਰੇਜ਼ ਆ ਕਟਰ ਦਾ ਵੀ ਪਾ ਦਊ ਆਂਦਾ।
ਹਾਂਜੀ। ਗੁਰੂਆ ਧੋਤਾ ਉਹ ਤੇ ਪਾਤੀ ਜੋ।
ਕੀ ਲੱਗ ਗਿਆ ਐ?
ਇਹ ਆ ਬਾਈ ਜੀ ਫੋਰਮੈਨ, ਇਹ ਆ ਕਰਤਾਰ ਟਰੈਕਟਰ ਵਲੌਗਰਾਂ ਵਾਂਗੂ।
ਹਾਂ,
ਇਹ ਅਸੀਂ ਨਵਾਂ ਲੈ ਕੇ ਆਂਦਾ, ਐ ਉਂਗਲਾਂ ਵੀ ਕਰਦੇ ਨੇ। ਇਹ ਅਸੀਂ ਨਵਾਂ ਲੈ ਕੇ ਆਂਦਾ, ਇਹ ਇਦਾਂ, ਇਹ ਉਦਾਂ, ਇਹ ਇਦਾਂ। ਸਾਡਾ ਇਦਾਂ ਉਦਾਂ ਕੁਛ ਨਹੀਂ, ਇਹ ਹੈਗਾ ਟਰੈਕਟਰ, ਪਰ ਇਹ ਜ਼ੋਰ ਵਾਲਾ ਪੂਰਾ।
ਜਾ ਕੇ ਤੇ ਮੈਂ ਇਹਨੂੰ ਲਪੇਟਾਂ ਪਹਿਲਾਂ।
ਹਾਂ, ਆ ਲੱਸੀ ਫੜ ਲਾ। ਕਿਹੜੇ ਉੱਥੇ ਚੱਲਿਆ ਪਾਰ ਉਧਰ ਕੇ?
ਮੈਂ ਵਾਲੇ ਖੇਤ ਜਾਣਾ।
ਓਏ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਭਰਾ, ਅੱਧੀ ਰਾਤ ਹੋ ਗਈ, ਗੋਭੀਆਂ ਲੱਦਦੇ ਫਿਰਦੇ ਆ।
ਆ ਪਈਆਂ ਜੇ ਗੋਭੀਆਂ।
ਆਹ ਪਈਆਂ ਜੇ ਗੋਭੀਆਂ।
ਬੰਦੇ ਜਿੱਦਾਂ ਪਿੰਡ 'ਚ ਬਹੁਤ ਵੱਡਾ ਕੰਮ ਹੋਣ ਵਾਲਾ ਹੋਵੇ, ਬੰਦੇ ਦੇ ਐ ਮਗਰ ਅੱਗੜ ਪਿਛੜ ਗੱਡੀਆਂ ਭਜਾਈ ਫਿਰਦੇ। ਇੱਕ ਆਹ ਆਉਂਦਾ ਜੀ
ਪੂਰੀ ਗੱਲਬਾਤ ਆ, ਦੋ ਦੋ ਮੋਟਰਸਾਈਕਲ ਆਉਂਦੇ, ਗੱਡੀਆਂ ਆਉਂਦੀਆਂ ਨੇ। ਕਿੱਧਰ ਕਰਤਾਰ ਖੜਾ ਵਿਚਾਰਾ।
ਚਵਾਰਾ ਆ ਭਾਊ ਭਗਵਾਨ।
ਅੱਧੀ ਰਾਤ ਆ ਭਾਊ ਭਾਊ ਭਲਵਾਨ।
ਹਾਂਜੀ ਹਾਂਜੀ।
ਇਹ ਪ- ਉਹ ਭਲਵਾਨ ਨਹੀਂ, ਭਾਊ ਦਾ ਨਾਮ ਭਗਵਾਨ ਹੈ। ਓਏ, ਗਲਤ ਗੱਲਾਂ ਨਹੀਂ ਕਰਨੀਆਂ।
ਉਹ ਉਹ ਭਰਾਵਾ, ਮੈਂ ਉਹਨੂੰ ਬੜੇ ਚਿਰ ਦਾ ਫੋਨ ਕੀਤਾ, ਮੈਂ ਤਾਂ ਤੇਰੇ ਚੱਕਰ 'ਚ ਲੇਟ ਹੋ ਗਿਆ।
ਉਹ ਤੇ ਵੀ ਢੇਰ ਪਿਆ ਆ।
ਕਿੰਨੇ ਕੁ ਲਫਾਫੇ ਲੱਦ ਲੋ ਯਾਰ।
ਉਹ ਨਹੀਂ, ਉਹ ਵੇ ਉਹਦੇ ਚ ਵੀ ਦੋ ਤਿੰਨ ਪਏ ਨੇ ਕੁੱਪ ਜੇ ਚ।
ਉਹ ਅੱਗੋਂ ਮੋੜ ਅੱਗੋਂ। ਆ ਉਧਰ ਵੀ ਪਏ ਆ।
ਉਹ ਰੁਕ ਜਾ, ਰੁਕ ਜਾ ਉਸਤਾਦ, ਚੱਲਦੇ ਆ।
ਉਹ ਜਾ ਜਾ।
ਉਹ ਯਾਰ, ਮੈਨੂੰ ਤੂੰ ਜਾਣ ਦੇ, ਮੈਂ ਫੋਨ ਕੀਤਾ, ਮੈਂ ਕੰਮ ਜਾਣਾ।
ਫੋਨ ਕਿਹਨੂੰ? ਮੈਨੂੰ ਕੀਤਾ ਫੋਨ ਤੂੰ ਉਹਨੂੰ ਕੀਤਾ?
ਆਹ ਤੇ ਸੇਠ ਹੋ ਆ ਤੇ ਤੈਨੂੰ ਮੈਂ ਕੀ ਕਰਨਾ ਏ ਫੋਨ
ਫੇਰ ਮੈਂ ਵੀਰ ਮੇਰੇ ਨਾਲ ਆਇਆ ਕਿ ਕਿਹਦੇ ਨਾਲ ਆਇਆ? ਤੈਨੂੰ ਕੰਮ ਤੇ ਕਿਹਨੇ ਰੱਖਿਆ?
ਤੇ ਤੈਨੂੰ ਮੈਂ ਕੱਲ ਤੋਂ ਭਾਊ ਕੰਮ ਤੇ ਨਹੀਂ ਆਉਣਾਗਾ, ਗੱਲ ਥੋੜੀ ਆ ਕੋਈ।
ਕੰਮ ਤੇ ਕਿਉਂ ਨਹੀਂ ਆਉਣਾ ਭਾਊ? ਲਾ ਗੱਡੀ ਘੁਮਾ ਕੇ ਤੂੰ ਇੱਕ ਵਾਰੀ ਚੱਲ ਬੁਲਾਵੇ ਪਰ।
ਉਹ ਭਰਾਵਾ, ਕਿੰਨੇ ਕੁ ਲਫਾਫੇ? ਦੋ ਲਫਾਫੇ ਲੱਦ ਲੋ ਉੱਥੇ।
ਦੋ ਨਹੀਂ, ਉਹ ਤੇ ਵੀ ਢੇਰ ਪਿਆ।
ਦੋ ਨਹੀਂ ਆਵੇ, ਇੱਧਰ ਵੜੇ ਪਏ।
ਡੀਕੀ ਜਾਂਦਾ ਯਾਰ ਮੈਨੂੰ।
ਓਏ ਆ ਉਧਰ ਪਏ।
ਉਹ ਜਾ ਯਾਰ, ਜਾਣ ਦੇ ਉਹਨੂੰ। ਜਾ ਤੂੰ ਹੀ ਜਾ ਵੜ ਛੇਤੀ, ਤੂੰ ਹੀ ਜਾ ਵੜ।
ਮੈਂ ਵੀ।
ਮੈਂ ਵੀ ਚੱਲ ਜਾ।
ਆ ਜਾਓ ਜਾਓ।
ਚੱਲ ਠੀਕ ਆ।
ਉਹ ਚਾਬੀ ਲੈ ਲਾ ਮੋਟਰਸਾਈਕਲ ਦੀ,
ਲਿਆ ਉਰੇ।
ਨਹੀਂ।
ਹੈਰੀ ਤਾਂ ਵਿੱਚ ਹੀ ਆ ਇਹਦੇ ਵਾਲੇ ਦੀ।
ਉਹ ਵੀ ਦੇ ਦੇ ਉਰੇ। ਉਹ ਵੀ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਉਹ ਫਿੱਟੇ ਮੂੰਹ, ਇੱਧਰ ਲਿਆ ਮੈਨੂੰ ਵੀ ਵਿੱਚ।
ਇਹ ਵੀ ਵੀਹ।
ਕਿੰਨੇ ਹੋ ਗਏ ਹੋਣਗੇ ਵਿੱਚ?
ਆ ਵਿੱਚ ਵਿੱਚ ਆ ਲਫਾਫੇ ਚੁੱਕ ਕੇ ਫੜਾ।
ਕੌਣ ਮੈਂ ਵੇਚਾਂ ਵਾਂ?
ਜੀ ਕੀ ਲਾ ਦੇਣਾ
ਲੱਗੇ ਆ ਬਾਈ ਗੋਭੀ, ਅੱਜ ਲੇਟ ਹੋ ਗਏ ਤੋਲਣ ਤੇ ਟਰਾਲੀ 'ਚ ਲੱਦ ਕੇ ਲਿਆਂਦੀ ਸੀਗੀ ਤੇ ਹੁਣ ਉਹ ਟਰਾਲੀ 'ਚ ਲੋਡ ਕਰਤੀ ਆ।
ਲਿਆ ਯਾਰ, ਲਿਆ।
ਹੁਣ ਲੈ ਕੇ ਜਾਂਦੇ ਅਸੀਂ ਮੰਡੀ। ਕੋਚ ਸਾਹਿਬ ਆਪ ਲੱਗੇ ਨੇ, ਮਾਰਕਰ ਨਾਲ ਹੀ ਲਿਖੀ ਜਾਂਦੇ ਨੇ।
ਉਹ ਲਿਆਈ ਇੱਕ ਹੋਰ ਫੜ ਕੇ।
ਉੱਧਰ ਵੇਖੋ ਫੁੱਲ, ਆਹ ਵੇਖੋ,
ਫੁੱਲ ਇੱਕ, ਫੁੱਲ ਇੱਕ। ਬਸ ਬਸ ਵੀ ਹੈ। ਇੱਕੋ ਮਿੰਟ। ਇੱਕੀ ਕਿਲੋ ਹੀ ਆ, ਲੈ ਲਈ।
ਆਪ ਲੱਗੇ ਨੇ ਜ਼ਿੰਮੇਵਾਰੀ ਨਾਲ।
ਹਾਂ
ਨਾ ਕਿੰਨੇ ਨਾ ਕਿੰਨੇ ਹੋ ਗਏ ਆ?
ਹੁਣ ਲਿਫਾਫੇ ਤਾਂ ਖੁੱਲਣੇ ਨਹੀਂ ਸੀ, ਫਿਰ ਉਹਦਾ ਕਰਕੇ ਅਸੀਂ ਨਾ ਮਾਰਕਰ ਨਾਲ ਹੀ ਲਿਖੀ ਜਾਂਦੇ ਉੱਤੇ ਵੀ ਇੰਨੇ ਕਿਲੋ ਹੋ ਗਿਆ।
ਹਾਂ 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 ਹਾਂ
ਉਹ ਇੱਕ ਅੱਧਾ ਫੁੱਲ ਪਾ ਕੇ ਤੇ ਵਿੱਚ ਉਹ ਪੂਰੇ ਕਰ ਦਿੰਦਾ।
ਪੂਰੇ ਕਰਕੇ ਜੇ ਕੋਈ ਘੱਟ ਹੁੰਦਾ ਸੌ ਗ੍ਰਾਮ, ਕੋਈ ਦੋ ਸੌ ਗ੍ਰਾਮ।
ਇਹ ਚ ਕਿੰਨੇ ਲੱਦੇ ਗਏ? ਚਾਲੀ ਪੰਜਾਹ ਲੱਦੇ ਗਏ, ਲੱਦੇ ਗਏ ਨੇ, ਥੋੜੇ ਹੀ ਬਚੇ ਨੇ, ਲੱਦੇ ਗਏ ਨੇ ਉਹਨੇ ਕੁ।
ਇੱਥੇ ਸੱਠ ਲਫਾਫੇ ਲੱਦੇ ਗਏ।
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ।
ਉਹ ਮੇਨ ਮੁੰਸ਼ੀ ਆ ਮਨੀਮ ਕਿ ਕੀ ਕਵਾਂ, ਉਹ ਕਿਹੜੇ ਰਹਿ ਗਏ?
ਭਰਾ ਭਰਾ ਉਹਦਾ ਨਿੱਕਾ ਵਾ।
ਭਰਾ ਸੱਚ, ਉਹ ਭਰਾ ਉਹਦਾ। ਆ ਵੀ ਮੇਨ ਹੀ ਆ ਬੰਦਾ, ਏਡੀ ਗੱਲ ਨਹੀਂ ਗੀ।
ਇਹ ਆਹ ਦੀ ਗੱਲ ਆ ਪੂਰੀ, ਆਹ ਜਿਹੜਾ ਸੁਹਾਗੇ ਤੋਂ ਮੋੜਦਾ ਏ।
ਆ ਸੁਹਾਗੇ ਤੋਂ ਸਾਨੂੰ ਮੋੜ ਦਿੰਦਾ ਜੀ।
ਸੰਤਾਲੀ ਹੋ ਗਏ, ਸੰਤਾਲੀ ਹੋ ਗਏ। ਉਹ ਉੱਥੇ ਪਿਆ।
ਸੁਹਾਗਾ ਲੈਣ ਗਏ ਆ, ਇਹਨਾਂ ਦੀ ਕੋਠੀ ਆ। ਸੁਹਾਗਾ ਲੈਣ ਗਏ ਤੇ ਇਹਨੇ ਸੁਹਾਗੇ ਤੋਂ ਮੋੜਤਾ ਸਾਨੂੰ। ਹੁਣ ਵੇ ਬੈਠਾ।
ਅੱਛਾ,
ਉਹ ਚੱਲ ਯਾਰ।
ਆਲਾ ਹੀ ਸੁਹਾਗਾ ਲੈਣ ਗਏ, ਉਹਨਾਂ ਦੀ ਬੁੜੀ ਆਂਦੀ ਇਹ ਤਾਂ ਬਹਿਰਿੰਗ ਦਿੱਤਾ। ਇਹ ਤਾਂ ਬੰਦਾ ਬਹੁਤ ਖਰਾਬ ਹੈ ਯਾਰ। ਹੁਣ ਬਸ ਆਹ ਤੋਲਣੇ ਉਦਾਂ
ਹਾਂ, ਇਹ ਤੋਲਨੇ ਆਪਾਂ।
ਤੋਲ ਕੇ ਤੋਲ ਕੇ ਇੱਥੇ ਲਾ ਦਿਓ ਸਾਈਡ ਤੇ, ਸਾਈਡ ਤੇ ਠੰਡ ਜੀ ਰੱਖ
ਇਹ ਤੋਲ ਕੇ ਸਾਈਡ ਤੇ ਲਾ ਦੋ।
ਨਹੀਂ ਨਹੀਂ, ਆ ਹੁਣ ਪਿੱਛੋਂ ਡਿੱਗਦਾ ਤੇ ਨਹੀਂ, ਰੱਸਾ ਪਾਉਣਾ ਪੈਣਾ
ਦਿਓ।
ਇਹਨੂੰ ਰੱਸਾ ਪਾਉਣੇ ਆ, ਇਹਨੂੰ ਰੱਸਾ ਪਾ ਕੇ ਤੇ ਉਹਨੂੰ ਮੜਾ ਰੱਸਾ ਪਾ ਲੈਨੇ।
ਪਾਈ।
ਰੱਸਾ ਆਪਣੇ ਕੋਲ ਪਿਆ ਵਾ।
ਆਹੋ, ਪਾ ਦੋ ਨਾ ਫਿਰ, ਕੀ ਕਰਾਂਗੇ ਦੱਸ।
ਤੂੰ ਰੱਸਾ ਕੱਢ ਕੇ ਲਿਆ ਸੀ ਕੋਈ।
ਇਹ ਪਹਿਲਾਂ ਜਾਊਗੀ ਸਿੱਧੀ ਫਿਰੋਜ਼ਪੁਰ,
ਓਏ ਗੱਦਾ ਰੱਖ।
ਹੂੰ ਹੂੰ
ਫਿਰੋਜ਼ਪੁਰ ਦਾ ਲਾਹ ਕੇ ਮਗਰੋਂ ਆਣ ਕੇ ਜੀਰੇ ਦਾ ਲੱਦੂਗੀ।
ਹੁਣ ਫਿਰੋਜ਼ਪੁਰ ਜਾਣਾ ਜੇ ਤੇ ਫਿਰ ਵੇਹਣੇ ਕਿਹਨੂੰ ਆ?
ਹਾਂ,
ਆ ਫੜੋ, ਲਾਓ ਯਾਰ ਤੋਲ ਕੇ ਫਿਰ ਸਾਈਡ ਲਾਓ।
ਬਾ ਕੱਢੀਏ ਜੀਪ ਹੌਲੀ ਜੀ ਬਾਹਰ।
ਕੱਢੋ ਜੀਪ ਚ। ਹਾਂ,
ਜੀਪ ਕੱਢੋ, ਕੋਈ ਨਾ ਲਾਓ,
ਆ ਕਹਿੰਦਾ
ਰੋਟੀ ਰੋਟੀ
ਤੂੰ ਰੱਸਾ ਫੜ ਲਿਆ ਫਿਰ ਤੇ ਇੱਥੇ ਜੋੜ ਦਿੰਦੇ ਸਾਈਡ
ਰੋਟੀ ਖਾਣੇ ਆ ਘਰੋਂ ਕਿ ਇਹਨਾਂ ਤੋਂ
ਨਹੀਂ,
ਤੇ।
ਥੋੜੀ ਮਿਲਣੀ ਆ ਆਪਾਂ ਨੂੰ?
ਉਹਦੇ ਪੈਸੇ ਮੈਂ ਪਾ ਦੂੰਗਾ, ਰੋਟੀ ਖਾ ਲੈ ਜਿੱਥੋਂ ਮਰਜੀ। ਤੂੰ ਆਂਦਾ ਪੈਸੇ ਫੜ ਕੇ ਲੈ ਜਾਵੇ।
ਪੈਸੇ ਪਾ ਹੀ ਦੇ।
ਰੋਟੀ ਢਾਬੇ ਢੁੱਬੇ ਤੋਂ ਖਾ ਲਿਓ,
ਤੇਲ ਕਿੰਨਾ ਕਾ?
ਢਾਬੇ ਤੋਂ ਖਾਣੇ ਹੋ ਰਹੀ ਹੋ ਕੱਜੇ ਦੀ।
ਕੋਈ ਗੱਲ ਨੀ, ਢਾਬੇ ਤੋਂ ਖਾ ਲਿਓ ਰੋਟੀ ਲੇਟ ਆ
ਆ ਸਾਡਾ ਸੇਠ ਆ ਜੀ, ਵੇਖ ਲਓ।
ਆ ਸਾਡਾ ਸੇਠ ਆ, ਸੇਠ ਆ ਤਾਂ ਢਾਬੇ ਤੋਂ ਖਾ ਲਿਓ ਜੇ ਬਾਅਦ ਘੱਟ
ਸੇਠ ਕਹਿੰਦਾ ਰੋਟੀ ਤੇ ਅਸੀਂ ਢਾਬੇ ਤੋਂ ਖਾ ਲਿਓ।
ਯਾਰ। ਇਹ ਸੇਠ ਮਾੜਾ ਨਹੀਂ ਹੈਗਾ, ਇਹ ਗੱਲਾਂ ਕਰਦਾ ਤੂੰ ਮੈਨੂੰ ਗੱਲਾਂ।
ਹੋਊਗੀ। ਪਰ ਤੂੰ ਸੁਹਾਗੇ ਤੋਂ
ਅਸੀਂ ਅਸੀਂ ਇੱਕ ਮਿੰਟ,
ਹੈਂ
ਮੋੜਤਾ ਸੀ।
ਤੂੰ ਤਾਂ ਭਜਾ ਤੂੰ
ਚਲੋ ਨਹੀਂ ਦੀ ਆਪਣੀ ਹੋ ਗਈ ਗੱਲ, ਹੁਣ ਤੂੰ ਅਸੀਂ ਕਰਕੇ ਗੱਲ ਕਰਨ ਲੱਗਾ ਮੈਂ ਤੈਨੂੰ।
ਚੱਲ
ਤੇ ਕੋਠੀ ਪਾ ਲਈ ਉੱਥੋਂ ਫਿਰ
ਇਹ ਸੇਠ ਨਹੀਂ ਮਾੜਾ ਹੈਗਾ।
ਦੱਸ ਹੁਣ।
ਜਾਵੜ ਸਾਹਿਬ ਨਾਲ ਜਾਵੜ।
ਅਸੀਂ ਕਿਸੇ ਬੰਦੇ ਕੋਲੇ ਕਿਹਾ।
ਤੂੰ ਕਿਹਾ ਹੈ।
ਤੂੰ ਸਾਹਿਬ ਜਾਵੜ ਤੂੰ ਹੈ ਮੋਟਾ ਝੱਗਾ ਪਾ ਲਾ ਤੂੰ। ਨਹੀਂ ਨਹੀਂ, ਕੱਪੜੇ ਤਾਂ ਪਾਉਣੇ ਹੀ ਪੈਣੇ ਆ।
ਹਾਂ
ਪਹਿਲਾਂ ਫਿਰੋਜ਼ਪੁਰ ਲਾਓ, ਠੀਕ ਆ, ਮਗਰੋਂ ਜੀਰੇ ਲਾ ਲਿਆ।
ਜਾਓਗੇ ਕਿ ਮਰਖਾਈ ਵੱਲ ਦੀ ਜਾਓਗੇ?
ਹਾਂ,
ਹਾਂ, ਤਾਂ ਰੋਡ ਮਾੜਾ ਵਾ।
ਮਰਖਾਈ ਵੱਲ ਦੀ ਠੀਕ ਆ।
ਆਹੋ, ਸਹੀ ਆ ਰੋਡ।
ਇਹਦਾ ਲਾ ਕੇ ਜੋ ਟੋਟਲ
ਉਹ ਫੜੀ, ਉਹ ਲੈ ਆ ਫੜ ਕੇ, ਫੋਨ ਤੇ ਲਾ ਲੈਣਾ ਆਪਾਂ।
ਕਿਰਪਾਨ ਕਿਰਪਾਨ ਲਿਆ ਕਿੱਥੇ ਆ, ਉਹ ਵੀ ਰੱਖੀ ਹੋਈ
ਤੇ ਉੱਥੇ ਹੀ ਹੋ ਜਾ ਯਾਰ, ਉੱਥੇ ਰੱਖ ਕੇ ਇੱਧਰ
ਬਲਿਆਂਟ ਸਿਆਂ ਦੇ ਇੱਕੀ
ਹਾਂ। ਮੌਕਾ ਮਿਲ ਗਿਆ ਯਾਰ। ਵੀਹ ਕਿਲੋ,
ਵੀਹ ਕਿਲੋ ਹੋ ਗਈ ਆ। ਹੂੰ
ਇੱਕੀ ਕਿਲੋ, ਇੱਕੀ ਬਾਈ ਕਰਦੀ।
ਬਾਈ ਓਕੇ।
ਵੀਹ ਕਿਲੋ।
ਉਹ ਯਾਰ ਤੂੰ ਟਿਕਣ ਵੀ ਦੇ। ਇੱਕ ਜਣਾ ਜਾ ਵੜੋ ਜਿਹੜਾ ਮਰਜੀ।
ਪੱਚੀ ਦਾ ਲਿਆਓ ਇੱਕ।
ਇੱਕ ਮਿੰਟ, ਇੱਕ ਮਿੰਟ ਆ।
ਠੀਕ ਆ ਜੀ, ਆ ਗਿਆ।
ਹਾਂ ਸਾਹਿਬ ਸਿੰਘ, ਕੀ ਕਹਿਣਾ ਚਾਹੋਗੇ?
ਆਹ ਤੇ ਸਬਜ਼ੀ ਦੀ ਖੇਤੀ ਬਹੁਤ ਵਧੀਆ ਚੱਲ ਰਹੀ ਹੈ। ਹਾਂ, ਸਾਰੇ ਪੰਜਾਬ 'ਚ ਆਪਣੀ ਸਬਜ਼ੀ ਜਾਂਦੀ। ਹਾਂ, ਅੱਜ ਕੱਲ੍ਹ ਦੋ ਗੱਡੀਆਂ ਹੁਣ ਲੋਡ ਕੀਤੀਆਂ ਤੇ ਲੈ ਕੇ ਚੱਲੇ ਆ।
ਹਾਂ
ਇੱਕ ਫੇਰ ਬਾਰਾਂ ਇੱਕ ਵਜੇ ਆ ਕੇ ਲਿਜਾਣੀ ਆ।
ਹਾਂ ਹਾਂ
ਹਾਂ, ਨਾ ਸੌਣਾ ਦੇਣਾ, ਨਾ ਲੋਕਾਂ ਨੂੰ ਸੌਣ ਦੇਣਾ।
ਹਾਂ।
ਹੈਂ, ਆਹ ਰੱਸੀ ਅਸੀਂ ਬਣਾਈ ਜਾਂਦੇ, ਵੱਢਣ ਲੱਗੇ। ਇਹ
ਉਹ ਫੜਾ ਸਾਰੀ ਆ ਫੜ।